ਵਾਰ-ਵਾਰ ਇੱਕੋ ਆਵਾਜ਼ ਹੈ ਜਿਹੜੀ ਉਹ ਮੁੱਖ ਮੰਤਰੀ bhagwantmann ਚੁੱਕਦੇ ਨਜ਼ਰ ਆਉਂਦੇ ਨੇ ਕਿ ਪੰਜਾਬ ਦੇ ਵਿੱਚ ਨਿਵੇਸ਼ ਵਾਲੀਆਂ ਕੰਪਨੀਆਂ ਨੂੰ ਸੱਦਣਗੇ ਤੇ ਪੰਜਾਬ ਦੇ ਲੋਕਾਂ ਦੇ ਲਈ ਰੋਜ਼ਗਾਰ ਵਧਾਉਣਗੇ। ਕਿਵੇਂ ਦੇਖਦੇ ਹੋ?
ਪੰਜਾਬ ਮੁੱਖ ਤੌਰ ਤੇ ਖੇਤੀ ਪ੍ਰਧਾਨ ਸੂਬਾ ਹੈ, ਪਰ ਨਾਲ ਹੁਣ ਜਿਸ ਤਰ੍ਹਾਂ ਦੀ ਸਥਿਤੀਆਂ ਬਦਲ ਰਹੀਆਂ, ਖੇਤੀ ਓਨਾ ਲਾਹੇਵੰਦ ਧੰਦਾ ਨਹੀਂ ਵੀ ਰਿਹਾ। ਖੇਤੀ ਦੇ ਨਾਲ ਨਾਲ ਜੇ ਉਦਯੋਗ ਨੂੰ ਹੁਲਾਰਾ ਮਿਲੇਗਾ ਤਾਂ ਪੰਜਾਬ ਦਾ ਵਿਕਾਸ ਵੀ ਹੋਏਗਾ ਔਰ ਰੁਜ਼ਗਾਰ ਦੇ ਵੱਡੇ ਪੱਧਰ ਤੇ ਮੌਕੇ ਇੱਥੇ ਪੰਜਾਬ 'ਚ ਮਿਲਣਗੇ ਸਾਡੀ ਯੁਵਾ ਪੀੜ੍ਹੀ ਦੇ।
ਪੰਜਾਬ ਸਰਕਾਰ ਕਹਿੰਦੀ ਕਿ MP ਦੇ ਭਾਸ਼ਣ ਦੇ ਨਾਲ ਖਤਰਾ ਪੈਦਾ ਹੋ ਸਕਦਾ। ਹਾਲਾਂਕਿ ਉਹਨਾਂ ਨੇ ਕਿਹਾ ਸੀ, ਕਹਿੰਦੇ ਕਿ ਜੇ ਤੁਸੀਂ ਫਿਜ਼ੀਕਲੀ ਨਹੀਂ ਤਾਂ ਇਹਨਾਂ ਨੂੰ ਵਰਚੁਅਲੀ ਹੈ ਜਿਹੜਾ ਉਹ ਸੈਸ਼ਨ ਅਟੈਂਡ ਕਰਾ ਸਕਦੇ ਹੋ, ਪਰ ਪ੍ਰੋਬਲਮ ਕਹਿੰਦੇ ਕਿ ਉਹਨਾਂ ਦੇ ਭਾਸ਼ਣ ਤੋਂ ਹੈ।
ਪੰਜਾਬ ਸਰਕਾਰ ਨੇ ਡੀਸੀ ਅੰਮ੍ਰਿਤਸਰ ਤੇ ਐਸਐਸਪੀ ਉਹਨਾਂ ਤੋਂ ਜਵਾਬ ਮੰਗਿਆ ਇਸ ਮਾਮਲੇ 'ਚ ਕਿ ਭਾਈ ਅੰਮ੍ਰਿਤਪਾਲ ਨੂੰ ਜੇ ਪਰੋਲ ਦਿੱਤੀ ਜਾਂਦੀ ਹੈ ਤਾਂ ਉਹਦਾ ਕੀ ਇੰਪੈਕਟ ਪਏਗਾ।
ਜੀ।
ਉਹ ਜਿਹੜੀ ਰਿਪੋਰਟ ਆ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਲੱਗੀ ਹੈ। ਸਰਕਾਰ ਵੱਲੋਂ ਕਿਹਾ ਗਿਆ ਕਿ ਜੇ ਭਾਈ ਅੰਮ੍ਰਿਤਪਾਲ ਆਏਗਾ, ਬਾਹਰ ਆ ਕੇ ਬਿਆਨ ਦੇਗਾ, ਪੰਜਾਬ ਦੇ ਜਿਹੜੇ ਪਾਣੀ ਆ ਉਹਨਾਂ 'ਚ ਅੱਗ ਲੱਗ ਸਕਦੀ ਹੈ, ਯਾਨੀ ਇੰਨਾ ਖਤਰਨਾਕ ਢੰਗ ਨਾਲ ਪੇਸ਼ ਕੀਤਾ ਗਿਆ ਕਿ ਕਿਸੇ ਵੀ ਸੂਰਤ 'ਚ ਉਹਦੀ ਪਰੋਲ ਨਹੀਂ ਦਿੱਤੀ ਜਾ ਸਕਦੀ।
ਇੱਕ ਵੱਡਾ ਰੇਲ ਰੋਕੋ ਅੰਦੋਲਨ ਹੈ ਜਿਹੜਾ ਉਹ ਪੂਰੇ ਪੰਜਾਬ ਭਰ ਦੇ ਵਿੱਚ ਉਲੀਕਿਆ ਜਾ ਰਿਹਾ, ਜੋ ਕਿ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਹੈ ਉਹਨਾਂ ਦੇ ਵੱਲੋਂ ਉਲੀਕਿਆ ਜਾ ਰਿਹਾ।
ਪੰਜਾਬ ਸਰਕਾਰ ਜ਼ੁਬਾਨੀ ਕਲਾਮੀ ਤਾਂ ਕਹੀ ਜਾ ਰਹੀ ਹੈ ਕਿ ਇਹਨੂੰ ਪੰਜਾਬ ਵਿਧਾਨ ਸਭਾ 'ਚ ਲਿਆ ਕੇ ਇਸ ਬਿੱਲ ਨੂੰ ਰੱਦ ਕੀਤਾ ਜਾਏਗਾ। ਉਹ ਵੀ ਇਹੀ ਗੱਲ ਕਹਿ ਰਿਹਾ ਕਿ ਜਿਹੜਾ ਬਿਜਲੀ ਸੋਧ ਬਿੱਲ ਹੈ ਵੱਡਾ ਖਤਰਾ ਬਣ ਰਿਹਾ, ਕਿਉਂਕਿ ਇਹਦੇ ਨਾਲ ਜਿਹੜੀਆਂ ਵੀ ਸਬਸਿਡੀਆਂ ਹੈ, ਫਾਰ ਐਗਜ਼ਾਮਪਲ ਮਿਸਾਲ ਦੇ ਤੌਰ ਤੇ ਜਿਹੜੇ ਖੇਤੀ ਟਿਊਬਵੈੱਲ ਹੈ ਉਹਨਾਂ ਨੂੰ ਸਬਸਿਡੀ ਮਿਲਦੀ ਬਿਜਲੀ ਦੇ, ਉਹ ਕਹਿੰਦੇ ਸਮਾਪਤ ਹੋ ਜਾਏਗੀ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਦੀ, ਜੋ ਕਿ 10 ਦਿਨਾਂ ਦੇ ਦੌਰੇ ਦੇ ਲਈ ਜਾਪਾਨ ਗਏ ਹੋਏ ਨੇ, ਕਿਉਂਕਿ ਜਾਪਾਨ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਉਦਯੋਗਪਤੀਆਂ ਦੇ ਨਾਲ ਤੇ ਉੱਥੋਂ ਦੇ ਜੋ ਉਦਯੋਗ ਮੰਤਰੀ ਨੇ ਉਹਨਾਂ ਦੇ ਨਾਲ ਇੱਕ ਮੁਲਾਕਾਤ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਵਪਾਰ ਵਧਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ ਅੰਮ੍ਰਿਤਪਾਲ ਦੀ ਪੈਰੋਲ ਅਰਜ਼ੀ ਦੀ ਗੱਲ ਕਰਾਂਗੇ, ਗੱਲ ਕਰਾਂਗੇ ਕਿ ਕਿਸ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਕਠਿਨਾਈਆਂ ਨੇ ਜਿਹੜੀਆਂ ਉਮੀਦਵਾਰਾਂ ਨੂੰ ਵੇਖਣ ਨੂੰ ਮਿਲ ਰਹੀਆਂ ਨੇ। ਇਸ ਤੋਂ ਇਲਾਵਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਰੇਲ ਮੋਰਚਾ ਇੱਕ ਵਾਰੀ ਫਿਰ ਤੋਂ ਪੰਜਾਬ ਦੇ ਵਿੱਚ ਉਲੀਕਿਆ ਜਾ ਰਿਹਾ ਹੈ, ਯਾਨੀ ਕਿ ਰੇਲਾਂ ਨੇ ਜਿਹੜੀਆਂ ਉਹ ਬੰਦ ਹੋਣ ਜਾ ਰਹੀਆਂ ਨੇ। ਗੱਲਬਾਤ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ, ਤੁਹਾਡਾ ਵੀ ਧੰਨਵਾਦ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ।
ਲਓ ਸਵਾਲ ਜਿੱਦਾਂ ਤੁਸੀਂ ਜ਼ਿਕਰ ਕੀਤਾ ਅਹਿਮ ਮੁੱਦੇ ਆ ਤੇ ਆਪਾਂ ਵੀ ਹਾਜ਼ਰ ਹਾਂ ਦਰਸ਼ਕਾਂ ਦੇ ਆਹਮੋ ਸਾਹਮਣੇ।
ਜੀ ਬਿਲਕੁਲ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜਾਪਾਨ ਦੇ 10 ਦਿਨਾਂ ਦੇ ਦੌਰੇ ਦੀ, ਜਿਹੜੇ ਕਿ ਮੁੱਖ ਮੰਤਰੀ bhagwantmann ਨੇ ਜਿਹੜੇ ਉਹ ਅੱਜ ਗਏ ਨੇ। ਸੋ ਉੱਥੇ ਜਾ ਕੇ ਉਦਯੋਗਪਤੀਆਂ ਦੇ ਨਾਲ ਮੁਲਾਕਾਤ ਹੈ, ਜਿਹੜੇ ਜਾਪਾਨ ਦੇ ਉਦਯੋਗ ਮੰਤਰੀ ਨੇ ਉਹਨਾਂ ਦੇ ਨਾਲ ਮੁਲਾਕਾਤ ਹੈ।
ਕਿਵੇਂ ਦੇਖਦੇ ਇਸ ਫੇਰੀ ਨੂੰ, ਕਿੰਨੀ ਮਹੱਤਵਪੂਰਨ ਹੈ? ਕਿਉਂਕਿ ਵਾਰ-ਵਾਰ ਇੱਕੋ ਆਵਾਜ਼ ਹੈ ਜਿਹੜੀ ਉਹ ਮੁੱਖ ਮੰਤਰੀ ਭਗਵੰਤ ਮਾਨ ਚੁੱਕਦੇ ਨਜ਼ਰ ਆਉਂਦੇ ਨੇ ਕਿ ਪੰਜਾਬ ਦੇ ਵਿੱਚ ਨਿਵੇਸ਼ ਵਾਲੀਆਂ ਕੰਪਨੀਆਂ ਨੂੰ ਸੱਦਣਗੇ ਤੇ ਪੰਜਾਬ ਦੇ ਲੋਕਾਂ ਦੇ ਲਈ ਰੋਜ਼ਗਾਰ ਵਧਾਉਣਗੇ। ਕਿਵੇਂ ਦੇਖਦੇ ਹੋ?
ਬਿਲਕੁਲ ਅਹਿਮ ਸਵਾਲ ਹੈ। ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਪਾਨ ਤੇ ਉਸ ਤੋਂ ਬਾਅਦ ਦੱਖਣੀ ਕੋਰੀਆ ਦੇ ਦੌਰੇ ਤੇ ਗਏ ਆ, ਉੱਥੋਂ ਦੀਆਂ ਜਿਹੜੀਆਂ ਉਦਯੋਗਪਤੀ ਜਿਹੜੀਆਂ ਹਸਤੀਆਂ ਹੈਗੀਆਂ, ਕੰਪਨੀਆਂ ਹੈਗੀਆਂ, ਉਹਨਾਂ ਨਾਲ ਮੁਲਾਕਾਤਾਂ ਕਰਨਗੇ ਔਰ ਪੰਜਾਬ 'ਚ ਨਿਵੇਸ਼ ਦਾ ਸੱਦਾ ਦੇਣ ਗਏ ਆ। ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਪੰਜਾਬ ਨੂੰ ਜਿਹੜਾ ਹੈਗਾ ਇਸ ਉਦਯੋਗਿਕ ਪਾਸੇ ਤੇ ਅੱਗੇ ਲੈ ਕੇ ਜਾਣਾ ਚਾਹੁੰਦੇ ਆ। ਉਹਦਾ ਵੱਡਾ ਕਾਰਨ ਇਹ ਹੈ ਕਿ ਮੁੱਖ ਮੰਤਰੀ ਲਗਾਤਾਰ ਇਹ ਕਹਿੰਦੇ ਰਹਿੰਦੇ ਆ ਕਿ ਸਾਡੀ ਜਿਹੜੀ ਯੁਵਾ ਪੀੜ੍ਹੀ ਹੈ, ਨੌਜਵਾਨ ਹੈ, ਭਵਿੱਖ ਹੈ ਸਾਡਾ, ਉਹ ਰੁਜ਼ਗਾਰ ਲਈ ਵਿਦੇਸ਼ਾਂ 'ਚ ਦੌੜ ਰਿਹਾ ਤੇ ਰੁਜ਼ਗਾਰ ਇੱਥੇ ਮਿਲੇਗਾ ਤਾਂ ਵਿਦੇਸ਼ਾਂ 'ਚ ਜਾਣਾ ਉਹਨਾਂ ਦਾ ਘੱਟ ਜਾਏਗਾ ਜਾਂ ਬੰਦ ਹੋਏਗਾ। ਦੇਖੋ, ਸਰਕਾਰੀ ਨੌਕਰੀਆਂ ਦਾ ਵੀ ਦਾਅਵਾ ਕਰਦੇ ਆ ਮੁੱਖ ਮੰਤਰੀ, ਪਰ ਸਰਕਾਰੀ ਨੌਕਰੀਆਂ ਦੀ ਫਿਰ ਵੀ ਇੱਕ ਸੀਮਤ ਸੀਮਾ ਹੁੰਦੀ ਹੈ ਕਿ ਕਿੱਥੋਂ ਤੱਕ ਦਿੱਤੀਆਂ ਜਾ ਸਕਦੀਆਂ, ਜਿੱਦਾਂ ਦੀਆਂ ਸਥਿਤੀਆਂ ਅੱਜ ਕੱਲ੍ਹ ਸਰਕਾਰਾਂ ਦੀਆਂ ਬਣੀਆਂ ਹੋਈਆਂ। ਨਿੱਜੀ ਖੇਤਰ ਦੇ ਵਿੱਚ ਬਹੁਤ ਕੁਝ ਕੀਤਾ ਜਾ ਸਕਦਾ ਹੈ। ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਬੰਗਲੌਰ, ਮੁੰਬਈ, ਵੱਡੇ ਉਦਯੋਗਿਕ ਸ਼ਹਿਰਾਂ ਜਾ ਕੇ ਉੱਥੇ ਹੀ ਉਹਨਾਂ ਨੇ ਉਦਯੋਗਪਤੀਆਂ ਨਾਲ, ਕਾਰੋਬਾਰੀਆਂ ਨਾਲ ਮੁਲਾਕਾਤਾਂ ਕੀਤੀਆਂ ਅਤੇ ਉਹਨਾਂ ਨੂੰ ਪ੍ਰੇਰਿਆ ਕਿ ਪੰਜਾਬ 'ਚ ਆ ਕੇ ਨਿਵੇਸ਼ ਕਰੋ। ਤੇ ਹੁਣ ਜਾਪਾਨ ਤੇ ਦੱਖਣੀ ਕੋਰੀਆ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਕੌਮਾਂਤਰੀ ਪੱਧਰ ਦੀਆਂ ਜਿਹੜੀਆਂ ਵੱਡੀਆਂ ਕੰਪਨੀਆਂ ਉਹਨਾਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ। ਉਮੀਦ ਕੀਤੀ ਜਾਂਦੀ ਹੈ ਕਿ ਦੌਰੇ ਦੇ ਚੰਗੇ ਸਾਰਥਕ ਨਤੀਜੇ ਸਾਹਮਣੇ ਆਉਣਗੇ, ਕਿਉਂਕਿ ਇੱਕ ਗੱਲ ਬੜੀ ਸਾਫ਼ ਹੈ, ਪੰਜਾਬ ਮੁੱਖ ਤੌਰ ਤੇ ਖੇਤੀ ਪ੍ਰਧਾਨ ਸੂਬਾ ਹੈ, ਪਰ ਨਾਲ ਹੁਣ ਜਿਸ ਤਰ੍ਹਾਂ ਦੀ ਸਥਿਤੀਆਂ ਬਦਲ ਰਹੀਆਂ, ਖੇਤੀ ਓਨਾ ਲਾਹੇਵੰਦ ਧੰਦਾ ਨਹੀਂ ਵੀ ਰਿਹਾ, ਜਿਸ ਕਰਕੇ ਜੇ ਉਦਯੋਗ ਹੋਣਗੇ ਪੰਜਾਬ 'ਚ ਤਾਂ ਹੀ ਪੰਜਾਬ ਦਾ ਜਿਹੜਾ ਬਹੁਪੱਖੀ ਵਿਕਾਸ ਦਾ ਆਪਾਂ ਜ਼ਿਕਰ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦਾ, ਤੇ ਖੇਤੀ ਦੇ ਨਾਲ ਨਾਲ ਜੇ ਉਦਯੋਗ ਨੂੰ ਹੁਲਾਰਾ ਮਿਲੇਗਾ ਤਾਂ ਪੰਜਾਬ ਦਾ ਵਿਕਾਸ ਵੀ ਹੋਏਗਾ ਔਰ ਰੁਜ਼ਗਾਰ ਦੇ ਵੱਡੇ ਪੱਧਰ ਤੇ ਮੌਕੇ ਇੱਥੇ ਪੰਜਾਬ 'ਚ ਮਿਲਣਗੇ ਸਾਡੀ ਯੁਵਾ ਪੀੜ੍ਹੀ ਲਈ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਜਿਹੜਾ MP ਅੰਮ੍ਰਿਤਪਾਲ ਹੁਣਾਂ ਦੀ ਪੈਰੋਲ ਅਰਜ਼ੀ ਦਾ ਕਰ ਲੈਂਦੇ ਹਾਂ। ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨੀ ਪੰਜਾਬ ਸਰਕਾਰ ਨੇ ਉਹਨਾਂ ਦੀ ਪੈਰੋਲ ਰੱਦ ਕਰ ਦਿੱਤੀ, ਜਿਸ ਤੋਂ ਬਾਅਦ ਇੱਕ ਹੋਰ ਪਟੀਸ਼ਨ ਹੈ ਜਿਹੜੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪੈਂਦੀ ਹੈ, ਜਿਸ ਤੋਂ ਬਾਅਦ ਹੁਣ ਜਿਹੜਾ ਜਵਾਬ ਹੈ ਉਹ ਪੰਜਾਬ ਸਰਕਾਰ ਤੋਂ ਇਹਦਾ ਮੰਗਿਆ ਗਿਆ। ਤਾਂ ਪੰਜਾਬ ਸਰਕਾਰ ਕਹਿੰਦੀ ਕਿ MP ਦੇ ਭਾਸ਼ਣ ਦੇ ਨਾਲ ਖਤਰਾ ਪੈਦਾ ਹੋ ਸਕਦਾ। ਹਾਲਾਂਕਿ ਉਹਨਾਂ ਨੇ ਕਿਹਾ ਸੀ, ਕਹਿੰਦੇ ਕਿ ਜੇ ਤੁਸੀਂ ਫਿਜ਼ੀਕਲੀ ਨਹੀਂ ਤਾਂ ਇਹਨਾਂ ਨੂੰ ਵਰਚੁਅਲੀ ਹੈ ਜਿਹੜਾ ਉਹ ਸੈਸ਼ਨ ਅਟੈਂਡ ਕਰਾ ਸਕਦੇ ਹੋ, ਪਰ ਪ੍ਰੋਬਲਮ ਕਹਿੰਦੇ ਕਿ ਉਹਨਾਂ ਦੇ ਭਾਸ਼ਣ ਤੋਂ ਹੈ।
ਬਿਲਕੁਲ, ਦੇਖੋ, ਖਡੂਰ ਸਾਹਿਬ ਤੋਂ ਪਾਰਲੀਮੈਂਟ ਮੈਂਬਰ ਨੇ ਭਾਈ ਅੰਮ੍ਰਿਤਪਾਲ ਸਿੰਘ, ਤੇ ਜਦੋਂ ਦੀ ਚੋਣ ਤੋਂ ਪਹਿਲਾਂ ਦੇ, ਹਾਲਾਂਕਿ ਉਹਨਾਂ ਦੀ ਇਲੈਕਸ਼ਨ ਵੀ ਜੇਲ੍ਹ 'ਚ ਬੈਠੇ ਹੀ ਉਹਨਾਂ ਨੇ ਜਿੱਤੀ, ਤੇ ਉਦੋਂ ਤੋਂ ਲੈ ਕੇ ਲਗਾਤਾਰ ਜੇਲ੍ਹ 'ਚ ਹੀ ਆਪਾਂ ਵੀ ਦਰਸ਼ਕਾਂ ਨਾਲ ਸਮੇਂ-ਸਮੇਂ ਤੇ ਮੁੱਦਾ ਸਾਂਝਾ ਕਰਦੇ ਰਹਿੰਦੇ ਹਾਂ।
ਜੀ
ਵੱਡੀ ਗੱਲ ਤਾਂ ਇਹ ਹੈ ਕਿ ਪੰਜਾਬ ਦੀਆਂ ਦੇਖੋ ਪਹਿਲਾਂ ਤਾਂ ਸੀਮਿਤ ਸੀਟਾਂ 13 ਸੀਟਾਂ, ਉਹਨਾਂ ਚੋਂ ਇੱਕ ਸੀਟ ਜਿਹੜੀ ਖਡੂਰ ਸਾਹਿਬ ਪਾਰਲੀਮੈਂਟ ਮੈਂਬਰ ਉਸ ਦੇ ਭਾਈ ਅੰਮ੍ਰਿਤਪਾਲ, ਉਹ ਤਾਂ ਲਗਾਤਾਰ ਜੇਲ੍ਹ 'ਚ ਹੀ ਬੈਠੇ ਆ। ਹੁਣ ਖਡੂਰ ਸਾਹਿਬ ਦੇ ਜਿਹੜੇ ਇੱਕ ਤਾਂ ਸਭ ਤੋਂ ਵੱਡਾ ਸਵਾਲ ਹੈ, ਜਿਹੜੇ ਖਡੂਰ ਸਾਹਿਬ ਦੇ ਲੋਕ ਹੈ ਉਹ ਆਪਣੇ ਜਿਹੜੇ ਬੁਨਿਆਦੀ ਅਧਿਕਾਰ ਆ ਉਹਨਾਂ ਤੋਂ ਵਾਂਝੇ ਆ। ਜਿਹੜੇ ਪਾਰਲੀਮੈਂਟ ਮੈਂਬਰ ਨੇ ਫੰਡਸ ਮੁਹੱਈਆ ਕਰਨੇ ਹੁੰਦੇ ਆ, ਹਲਕੇ ਦੇ ਵਿਕਾਸ ਦੀ ਗੱਲ ਕਰਨੀ ਹੁੰਦੀ ਹੈ, ਪਾਰਲੀਮੈਂਟ 'ਚ ਬੋਲਣਾ ਹੁੰਦਾ, ਉਹ ਸਾਰੇ ਕੁਝ ਤੇ ਹੁਣ ਤੱਕ ਲਕੀਰ ਫਿਰੀ ਹੋਈ ਨਜ਼ਰ ਆਉਂਦੀ ਹੈ। ਦੂਜੇ ਪਾਸੇ ਇਹ ਨਹੀਂ ਕਿ ਭਾਈ ਅੰਮ੍ਰਿਤਪਾਲ ਨੇ ਕੋਸ਼ਿਸ਼ ਨਹੀਂ ਕੀਤੀ, ਉਹਨੇ ਪਹਿਲਾਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ, ਸੁਪਰੀਮ ਕੋਰਟ ਦੇ ਹੁੰਦਿਆਂ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਮਾਮਲਾ ਆਇਆ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਿਹਦੇ ਬਾਰੇ 'ਚ ਜਵਾਬ ਮੰਗਿਆ ਪੰਜਾਬ ਸਰਕਾਰ ਤੋਂ, ਤਾਂ ਪੰਜਾਬ ਸਰਕਾਰ ਨੇ DC Amritsar ਤੇ SSB ਉਹਨਾਂ ਤੋਂ ਜਵਾਬ ਮੰਗਿਆ ਇਸ ਮਾਮਲੇ 'ਚ ਕਿ ਭਾਈ ਅੰਮ੍ਰਿਤਪਾਲ ਨੂੰ ਜੇ ਪਰੋਲ ਦਿੱਤੀ ਜਾਂਦੀ ਹੈ ਤਾਂ ਉਹਦਾ ਕੀ ਇੰਪੈਕਟ ਪਏਗਾ।
ਜੀ ਹੂੰ ਜੀ
ਉਹ ਜਿਹੜੀ ਰਿਪੋਰਟ ਆ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਲੱਗੀ ਹੈ, ਜਿਹੜੀ ਅੰਸ਼ਿਕ ਤੌਰ ਤੇ ਬਾਹਰ ਸਾਹਮਣੇ ਆਈ ਹੈ, ਜਿਹਦੇ 'ਚ ਸਰਕਾਰ ਵੱਲੋਂ ਕਿਹਾ ਗਿਆ ਕਿ ਜੇ ਭਾਈ ਅੰਮ੍ਰਿਤਪਾਲ ਆਏਗਾ, ਬਾਹਰ ਆ ਕੇ ਬਿਆਨ ਦੇਗਾ, ਪੰਜਾਬ ਦੇ ਜਿਹੜੇ ਪਾਣੀ ਆ ਉਹਨਾਂ 'ਚ ਅੱਗ ਲੱਗ ਸਕਦੀ ਹੈ, ਜਾਣੀ ਇੰਨਾ ਖਤਰਨਾਕ ਢੰਗ ਨਾਲ ਪੇਸ਼ ਕੀਤਾ ਗਿਆ ਕਿ ਕਿਸੇ ਵੀ ਸੂਰਤ 'ਚ ਉਹਦੀ ਪਰੋਲ ਨਹੀਂ ਦਿੱਤੀ ਜਾ ਸਕਦੀ, ਪੰਜਾਬ ਦੇ ਅਮਨ ਤੇ ਕਾਨੂੰਨ ਲਈ ਖਤਰਾ।
ਹੂੰ
ਦੂਜਾ ਆਪਾਂ ਸਾਰੇ ਜਾਣਦੇ ਹੋ, ਕਹਿੰਦੇ ਕਿ ਸਰਹੱਦੀ ਸੂਬਾ ਹੈ, ਸਰਹੱਦੀ ਸੂਬੇ 'ਚ ਇੱਦਾਂ ਦੀ ਹਫੜਾ ਦਫੜੀ ਮਚੇਗੀ ਤਾਂ ਦੇਸ਼ ਦੇ ਲਈ ਵੱਡਾ ਖਤਰਾ ਹੈ, ਇਸ ਕਰਕੇ ਉਹਦੀ ਪਰੋਲ ਦੀ ਜਿਹੜੀ ਅਰਜ਼ੀ ਆ ਉਹ ਖਾਰਜ ਕੀਤੀ ਗਈ ਹੈ, ਰੱਦ ਕੀਤੀ ਗਈ ਹੈ। ਸੋ ਇਸ ਢੰਗ ਨਾਲ ਅੱਗੇ ਦੇਖਦੇ ਹਾਂ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੇ ਕੀ ਸੰਗਿਆਨ ਲੈਂਦਾ, ਕੀ ਨੋਟਿਸ ਲੈਂਦਾ। ਪਰ ਇਹ ਗੱਲ ਜਿਹੜੀ ਸਾਫ਼ ਹੋ ਗਈ ਹੈ ਕਿ ਘੱਟੋ ਘੱਟ ਸੁਪਰੀਮ ਕੋਰਟ ਤੋਂ ਬਾਅਦ ਪੰਜਾਬ ਤੇ ਹਰਿਆਣਾ ਹਾਈ ਕੋਰਟ ਇਸ ਮੁੱਦੇ ਤੇ ਜੋ ਨੋਟਿਸ ਲੈਣਗੇ ਉਹ ਤਾਂ ਸਾਹਮਣੇ ਆਏਗਾ।
ਜੀ
ਪਰ ਜਦੋਂ ਜਿਹੜੀ ਸੰਬੰਧਿਤ ਸਰਕਾਰ ਹੈ ਉਸ ਵੱਲੋਂ ਹੀ ਕਹਿ ਦਿੱਤਾ ਗਿਆ ਕਿ ਜੇ ਫਲਾਣਾ ਪਾਰਲੀਮੈਂਟ ਮੈਂਬਰ ਬਾਹਰ ਆਏਗਾ ਤਾਂ ਸੂਬੇ ਤੇ ਦੇਸ਼ ਦੀ ਸੁਰੱਖਿਆ ਲਈ ਵੱਡਾ ਖਤਰਾ ਖੜਾ ਹੋ ਸਕਦਾ ਹੈ। ਸੋ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਭਾਈ ਅੰਮ੍ਰਿਤਪਾਲ ਦੇ ਬਾਹਰ ਆਉਣ ਦੀਆਂ ਪਾਰਲੀਮੈਂਟ ਸੈਸ਼ਨ ਲਈ ਤਾਂ ਘੱਟੋ ਘੱਟ ਸੰਭਾਵਨਾਵਾਂ ਬਿਲਕੁਲ ਜਿਹੜੀਆਂ ਹੈਗੀਆਂ ਰੱਦ ਹੁੰਦੀਆਂ ਨਜ਼ਰ ਆ ਰਹੀਆਂ।
ਹੂੰ
ਜੀ।
ਜੀ ਬਿਲਕੁਲ। ਮਾਮਲੇ ਤੇ ਅਗਲੀ ਸੁਣਵਾਈ ਹੈ ਜਿਹੜੀ 8 ਦਸੰਬਰ ਨੂੰ ਹੋਣੀ ਹੈ। ਸੋ ਇਸ ਸੁਣਵਾਈ 'ਚ ਕੀ ਹੋਏਗਾ ਦੇਖਣਾ ਲਾਜ਼ਮੀ ਹੈ। ਅੱਗੇ ਗੱਲ ਹੈ ਜਿਹੜਾ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਦੀ ਕਰ ਲੈਂਦੇ ਹਾਂ। ਸੋ ਸਭ ਸਰਗਰਮੀਆਂ ਪੂਰੀ ਤਰ੍ਹਾਂ ਨਾਲ ਵੱਧ ਗਈਆਂ ਨੇ, ਪਾਰਟੀਆਂ ਇਸ ਸਮੇਂ ਪੂਰੀ ਤਰ੍ਹਾਂ ਨਾਲ ਮੈਦਾਨ 'ਚ ਨੇ, ਚਾਹੇ ਉਹ congress, akalidal, aamadmiparty, ਜ਼ੋਰਾਂ ਸ਼ੋਰਾਂ ਦੇ ਨਾਲ ਜਿਹੜਾ ਉਹ ਕੰਮਕਾਜ ਚੱਲ ਰਿਹਾ। ਸੋ ਅਜਿਹੇ ਦੇ ਵਿੱਚ NOC ਨੂੰ ਲੈ ਕੇ ਵੀ ਬੜੀ ਪ੍ਰੋਬਲਮ ਆ ਰਹੀ ਸੀ ਕਿ NOC ਹੈ ਜਿਹੜੀ ਉਹ ਬਹੁਤੇ ਉਮੀਦਵਾਰਾਂ ਨੂੰ ਮਿਲ ਨਹੀਂ ਰਹੀ ਸੀ। ਸੋ ਇਸ ਦਾ ਵੀ ਜਿਹੜਾ ਉਹ ਕੰਡਾ ਉਹ ਇਲੈਕਸ਼ਨ ਕਮਿਸ਼ਨ ਨੇ ਕੱਢ ਦਿੱਤਾ, ਉਹ ਕਹਿੰਦੇ ਕਿ ਤੁਸੀਂ ਐਫੀਡੇਵਿਟ ਵੀ ਦੇ ਸਕਦੇ ਹੋ। ਸੋ ਕਿਵੇਂ ਦੇਖਦੇ ਹੋ ਕਿਸ ਤਰ੍ਹਾਂ ਦੀਆਂ ਸਰਗਰਮੀਆਂ ਨੇ ਜਿਹੜੀਆਂ ਉਹ ਇਸ ਸਮੇਂ ਚੱਲ ਰਹੀਆਂ ਨੇ, ਕਿਉਂਕਿ ਇਲੈਕਸ਼ਨ ਦੇ ਵਿੱਚ ਕੋਈ ਬਾਹਲੇ ਦਿਨ ਨਹੀਂ ਹੈ ਇਸ ਸਮੇਂ?
ਬਿਲਕੁਲ, ਪਹਿਲੀ ਗੱਲ ਤਾਂ ਜਦੋਂ ਆਪਾਂ ਨਾਮਜ਼ਦਗੀਆਂ ਦਾ ਗੱਲ ਕਰਦੇ ਹਾਂ, ਦੇਖੋ ਨਾਮਜ਼ਦਗੀਆਂ ਦਾ ਇੱਕ ਦਿਨ ਲੰਘ ਗਿਆ ਤੇ 3 ਦਿਨ ਹੋਰ, ਅੱਜ ਦਾ ਵੀ ਅੱਧਾ ਵਿੱਚ ਦਾ ਦਿਨ ਲੰਘ ਗਿਆ ਤੇ 3 ਦਿਨ ਬਾਕੀ ਹੈ, 4 ਤਰੀਕ ਤੱਕ ਨਾਮਜ਼ਦਗੀਆਂ ਦਾਖਲ ਹੋ ਸਕਦੀਆਂ। ਹੁਣ ਜਿਹੜੀਆਂ ਵਿਰੋਧੀ ਧਿਰਾਂ ਹੈ, ਚਾਹੇ ਉਹ ਆਪਾਂ ਇਹ ਨਹੀਂ ਕਿ ਇੱਕ ਧਿਰ ਕਹਿੰਦੀ ਹੈ, congress ਵੀ ਇਹ ਗੱਲ ਕਹਿ ਰਹੀ ਹੈ, ਭਾਜਪਾ ਵੀ ਆਖ ਰਹੀ ਹੈ ਔਰ akalidal ਦੇ ਜਿਹੜੇ ਨੁਮਾਇੰਦੇ ਆ, akalidal ਤਾਂ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਹੀ ਪਹੁੰਚ ਗਏ ਇਸ ਮਾਮਲੇ ਨੂੰ ਲੈ ਕੇ ਕਿ ਪੁੱਛਿਆ ਜਾਏ ਪੰਜਾਬ ਸਰਕਾਰ ਤੋਂ ਕਿ ਕਿਸ ਢੰਗ ਨਾਲ ਇਲੈਕਸ਼ਨ ਕਰਵਾਈ ਜਾ ਰਹੀ ਹੈ। ਸਮੁੱਚੀਆਂ ਵਿਰੋਧੀ ਧਿਰਾਂ ਜਿਹੜੀਆਂ ਦੋਸ਼ ਲਗਾ ਰਹੀਆਂ, ਉਹ ਇਹ ਕਹਿ ਰਹੀਆਂ ਕਿ ਦੇਖੋ ਨੋ ਓਬਜੈਕਸ਼ਨ ਸਰਟੀਫਿਕੇਟ ਹੁੰਦਾ ਹੈ, ਕਿਉਂਕਿ ਕੁਝ ਜ਼ਰੂਰੀ ਡਾਕੂਮੈਂਟ ਕਾਗਜ਼ ਪੱਤਰ ਹੁੰਦੇ ਆ, ਜਿਵੇਂ ਚੁੱਲ੍ਹਾ ਟੈਕਸ ਹੈ, ਕੋਈ ਬਕਾਇਆ ਤੇ ਨਹੀਂ ਰਹਿੰਦਾ, ਕੋਈ ਦੇਣਦਾਰੀ ਤਾਂ ਨਹੀਂ, ਇੱਦਾਂ ਦੀਆਂ ਕੁਝ ਜ਼ਰੂਰੀ ਜਿਹੜੇ ਹੈਗੇ ਆ ਫਾਰਮ ਹੁੰਦੇ ਜਿਹੜੇ ਭਰੇ ਜਾਣੇ ਆ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ NOC ਮਿਲਦਾ ਤੇ ਫਿਰ ਉਹ ਇਲੈਕਸ਼ਨ ਲੜ ਸਕਦੇ ਆ।
ਜੀ। ਹੂੰ
ਹੁਣ ਵਿਰੋਧੀ ਧਿਰਾਂ ਕਹਿੰਦੀਆਂ ਕਿ ਦੇਖੋ ਜੀ, ਜਦੋਂ ਅਸੀਂ ਦਫ਼ਤਰਾਂ ਜਾਂਦੇ ਹਾਂ, ਕਿਤੇ ਪਟਵਾਰੀ ਨਹੀਂ ਲੱਭਦਾ, ਕਿਤੇ ਕੋਈ ਹੋਰ ਜ਼ਿੰਮੇਵਾਰ ਅਧਿਕਾਰੀ ਨਹੀਂ ਲੱਭਦਾ, ਗੱਲ ਕਰਦੇ ਤਾਂ ਅਫਸਰ ਕਿਤੇ ਫਿਰਦੇ ਆ। ਉਹ ਕਹਿੰਦੇ ਵੀ ਜਾਣਬੁੱਝ ਕੇ ਇਹ ਸਾਰਾ ਕੁਝ ਲਟਕਾਇਆ ਗਿਆ। ਹੁਣ ਚੋਣ ਕਮਿਸ਼ਨ ਦਾ ਆਪਾਂ ਜ਼ਿਕਰ ਕਰਦੇ ਹਾਂ, ਚੋਣ ਕਮਿਸ਼ਨ ਨੇ ਇਹ ਤਾਂ ਕਹਿਤਾ ਕਿ ਹਲਫੀਆ ਬਿਆਨ ਦੇ ਕੇ, ਐਫੀਡੇਵਿਟ ਦੇ ਕੇ ਚੋਣ ਲੜ ਸਕਦਾ, ਪਰ ਹਲਫੀਆ ਬਿਆਨ ਦੇਣ ਲਈ ਵੀ ਤਾਂ ਕੋਈ ਨਾ ਕੋਈ ਬੁਨਿਆਦੀ ਡਾਕੂਮੈਂਟ ਚਾਹੀਦੇ ਹੁੰਦੇ ਆ ਨਾ।
ਹੂੰ
ਉਸ ਮਾਮਲੇ ਨੂੰ ਲੈ ਕੇ ਫੇਰ ਇਹੀ ਪੇਚ ਫਸਦਾ ਨਜ਼ਰ ਆ ਰਿਹਾ। ਜੇ ਹਲਫੀਆ ਬਿਆਨ ਵੀ ਦੇਣਾ, ਜਿਹੜੇ ਬੁਨਿਆਦੀ ਕੁਝ ਗੱਲਾਂ ਜਿਹਨਾਂ ਤੋਂ ਬਗੈਰ ਚੋਣ ਲੜੀ ਨਹੀਂ ਜਾ ਸਕਦੀ, ਉਹ ਕੌਣ ਪੁਸ਼ਟੀ ਕਰੇਗਾ? ਸੋ ਵੱਡੀ ਪੱਧਰ ਤੇ ਜਿਹੜਾ ਇਸ ਨੂੰ ਲੈ ਕੇ ਸਰਗਰਮੀਆਂ ਕਹਿ ਲਓ, ਕੋਹਰਾਮ ਕਹਿ ਲਓ, ਰੌਲਾ ਰੱਪਾ ਕਹਿ ਲਓ ਪਿਆ ਵਾ।
ਜੀ। ਹੂੰ
ਵਿਰੋਧੀ ਧਿਰ ਲਗਾਤਾਰ ਕਹਿ ਰਹੀ ਹੈ ਦੇਖੋ ਜੀ ਕਾਹਦੀਆਂ ਚੋਣਾਂ, ਜਮਹੂਰੀਅਤ ਦਾ ਗਲਾ ਘੁੱਟਿਆ ਜਾ ਰਿਹਾ। ਦੂਜੇ ਪਾਸੇ ਆਪਾਂ ਹਾਕਮ ਧਿਰ ਦੀ ਗੱਲ ਕਰੀਏ, ਹਾਕਮ ਧਿਰ ਦੇ aamadmiparty ਦੇ ਬਲਤੇਜ ਪੰਨੂ ਜਨਰਲ ਸਕੱਤਰ ਨੇ, ਉਹਨਾਂ ਨੇ ਬਕਾਇਦਾ ਕਿਹਾ ਹੈ ਕਿ ਜਿਹੜਾ ਵਿਰੋਧੀ ਧਿਰਾਂ ਜਾਣਬੁੱਝ ਕੇ ਰੌਲਾ ਰੱਪਾ ਪਾ ਰਹੀਆਂ, ਇਹ ਠੀਕ ਹੈ, ਕਹਿੰਦੇ ਇਹਨਾਂ ਦੇ ਸਮੇਂ ਦਾ ਇਹੋ ਜਿਹਾ ਕੁਝ ਹੁੰਦਾ ਰਿਹਾ, ਪਰ ਹੁਣ ਕੁਝ ਨਹੀਂ ਹੁੰਦਾ, ਕਿਉਂਕਿ ਇਹ ਜ਼ਰੂਰ ਹੈ ਕਿ ਸਮਾਂ ਜਿਹੜਾ ਹੈਗਾ ਇਲੈਕਸ਼ਨ ਦਾ ਤੈਅ ਕਰਨਾ ਸੀਗਾ। ਜਿੱਥੋਂ ਤੱਕ ਸਵਾਲ ਹੈ ਚੋਣ ਕਮਿਸ਼ਨ, ਸੂਬਾਈ ਚੋਣ ਕਮਿਸ਼ਨ ਇਲੈਕਸ਼ਨ ਕਰਵਾਉਂਦਾ ਹੈ, ਉਹਨੇ ਤਰੀਕਾਂ ਤੈਅ ਕਰਨੀਆਂ ਸੀ, ਉਹਨੇ ਜੇ ਤਰੀਕਾਂ ਦੇ ਸਮੇਂ ਜਿਹੜੇ ਤੈਅ ਕੀਤੇ ਆ ਉਹਦੇ ਮੁਤਾਬਕ ਇਹਦਾ ਹੋ ਸਕਦਾ ਕਿ ਸਮਾਂ ਥੋੜ੍ਹਾ ਘੱਟ ਵੱਧ ਹੋਣ ਕਰਕੇ ਜਲਦਬਾਜ਼ੀ ਹੋ ਸਕਦੀ ਹੈ, ਰਸ਼ ਹੋ ਸਕਦਾ ਹੈ, ਪਰ ਅਜਿਹੀ ਕੋਈ ਗੱਲ ਨਹੀਂ ਕਿ ਕਿਸੇ ਨੂੰ ਮੌਕਾ ਨਹੀਂ ਦਿੱਤਾ ਜਾਏਗਾ।
ਹੂੰ
ਇਹ ਜ਼ਰੂਰ ਹੈ ਕਿ ਆਮ ਆਦਮੀ ਦਾ ਆਪਣਾ ਨਜ਼ਰੀਆ, ਵਿਰੋਧੀ ਧਿਰਾਂ ਦਾ ਆਪਣਾ ਨਜ਼ਰੀਆ। ਹੁਣ ਜਿਹੜੀਆਂ ਸਭ ਤੋਂ ਬੁਨਿਆਦੀ ਚੋਣਾਂ, ਆਪਾਂ ਜਿੱਦਾਂ ਅੱਗੇ ਵੀ ਅਕਸਰ ਕਹਿੰਦੇ ਹਾਂ ਕਿ ਜਮਹੂਰੀਅਤ ਦੀ ਸਭ ਤੋਂ ਹੇਠਲੀ ਕੜੀ ਹੈ, ਸਭ ਤੋਂ ਹੇਠਲੀ ਕੜੀ ਦੀਆਂ ਚੋਣਾਂ ਨੂੰ ਲੈ ਕੇ ਘਮਸਾਨ ਪਿਆ ਵਾ।
ਜੀ
ਮੀਡੀਆ 'ਚ ਵੀ ਦੇਖ ਰਿਹਾ ਸੀ ਕਿ ਸਰਗਰਮੀਆਂ ਦੀ ਗੱਲ ਆ, ਥੋੜ੍ਹੀਆਂ ਸਰਗਰਮੀਆਂ ਸ਼ੁਰੂ ਤਾਂ ਹੋਈਆਂ, ਪਰ ਜਿਨ੍ਹਾਂ ਨੇ ਇਲੈਕਸ਼ਨ ਲੜਨੀ ਹੈ ਅਜੇ ਉਹਨਾਂ ਨੂੰ ਨਹੀਂ ਪਤਾ ਲੱਗਣਾ ਕਿ ਵੀ ਫਾਰਮ ਭਰੇ ਜਾਣਗੇ ਸਾਡੇ ਕਿ ਫਾਰਮ ਨਹੀਂ ਭਰੇ ਜਾਣਗੇ।
ਜੀ ਜੀ ਹੂੰ
ਸੋ ਕੁਝ ਆਉਣ ਵਾਲੇ ਦਿਨਾਂ ਸਥਿਤੀ ਸਪਸ਼ਟ ਹੋਏਗੀ ਕਿ ਜਿਹੜੀ ਹੇਠਲੀ ਪੱਧਰ ਦੀ ਇਲੈਕਸ਼ਨ ਹੈ ਇਹ ਕਿਸ ਕਦਰ ਨੇਪਰੇ ਚੜ੍ਹੇਗੀ। ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਦੇ ਹਾਂ ਕਿ ਇਸ 5 ਦਸੰਬਰ ਨੂੰ ਇੱਕ ਵੱਡਾ ਰੇਲ ਰੋਕੋ ਅੰਦੋਲਨ ਹੈ ਜਿਹੜਾ ਉਹ ਪੂਰੇ ਪੰਜਾਬ ਭਰ ਦੇ ਵਿੱਚ ਉਲੀਕਿਆ ਜਾ ਰਿਹਾ, ਜੋ ਕਿ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਹੈ ਉਹਨਾਂ ਦੇ ਵੱਲੋਂ ਉਲੀਕਿਆ ਜਾ ਰਿਹਾ। ਜਾਣਕਾਰੀ ਸਾਰੀ ਦੇ ਦਿੱਤੀ ਗਈ ਹੈ ਕਿ ਇਹ ਜਿਹੜਾ 1 ਵਜੇ ਤੋਂ ਲੈ ਕੇ ਦੁਪਹਿਰੇ 3 ਵਜੇ ਤੱਕ 2 ਘੰਟਿਆਂ ਲਈ ਹੋਏਗਾ।
ਆਪਾਂ ਜਾਣਦੇ ਹਾਂ ਕਿ ਮੰਗਾਂ ਕਿਸਾਨਾਂ ਦੀਆਂ ਜਿਹੜੀਆਂ ਹੈ ਨੇ ਉਹੀ ਨੇ, ਹਾਲਾਂਕਿ ਕੁਝ ਐਡ ਆਨ ਹੋ ਗਈਆਂ ਨੇ, ਜਿਵੇਂ ਮੀਟਰਸ ਵਗੈਰਾ ਨੂੰ ਲੈ ਕੇ ਹੋਰ ਕਈ ਤਰ੍ਹਾਂ ਦੀਆਂ ਮੰਗਾਂ। ਸੋ 19 ਜ਼ਿਲ੍ਹਿਆਂ 'ਚ 26 ਥਾਵਾਂ ਤੇ ਮੋਰਚੇ ਨੇ। ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਸਰਦੀ ਦਾ ਮੌਸਮ ਹੈ, ਟ੍ਰੇਨਾਂ ਪਹਿਲਾਂ ਹੀ ਡਿਲੇ ਨੇ, ਆਮ ਲੋਕਾਂ ਦੀ ਖੱਜਲ ਖੁਆਰੀ ਹੈ ਜਿਹੜੀ ਉਹ ਵੱਧ ਸਕਦੀ ਹੈ, ਪਰ ਕਿਸਾਨ ਵੀ ਕਿਸੇ ਹੱਦ ਤੱਕ ਮਜਬੂਰ ਨੇ। ਜੀ
ਬਿਲਕੁਲ, ਜਿੱਥੋਂ ਤੱਕ ਰੇਲ ਰੋਕੋ ਜਾਂ ਅੰਦੋਲਨ ਦਾ ਪ੍ਰੋਗਰਾਮ ਹੈ, ਜਿਹੜੇ ਕਿਸਾਨ ਆਗੂ ਹੈ ਸਰਵਣ ਸਿੰਘ ਪੰਧੇਰ, ਵੈਸੇ ਤਾਂ ਉਹ ਮੀਡੀਆ ਨਾਲ ਬੜਾ ਨੇੜਲਾ ਸੰਬੰਧ ਰੱਖਦੇ ਆ, ਹਮੇਸ਼ਾ ਜਾਣਕਾਰੀ ਮੁਹੱਈਆ ਕਰਦੇ ਆ, ਪਰ ਰੇਲ ਰੋਕੋ ਪ੍ਰੋਗਰਾਮ ਬਾਰੇ ਜਿੱਦਾਂ ਤੁਸੀਂ 5 ਦੀ ਗੱਲ ਕਰ ਰਹੇ ਹੋ, ਮੀਡੀਆ ਦੇ ਕਿਸੇ ਹਿੱਸੇ 'ਚ ਆਇਆ ਕਿ ਜੀ 17 ਤੇ 18 ਨੂੰ ਉਹਨਾਂ ਵੱਲੋਂ ਪ੍ਰਦਰਸ਼ਨ ਕੀਤੇ ਜਾਣਗੇ, 19 ਦਸੰਬਰ ਨੂੰ ਰੇਲ ਰੋਕੋ ਪ੍ਰੋਗਰਾਮ ਹੋਏਗਾ। ਇਹ ਤਾਂ ਹੁਣ ਜਿਹੜਾ ਰੇਲ ਰੋਕੋ ਦਾ ਪ੍ਰੋਗਰਾਮ ਦੇ ਰਹੀ ਹੈ ਉਹੀ ਸਪਸ਼ਟ ਕਰ ਸਕਦੀ ਹੈ, ਪਰ ਰੇਲ ਰੋਕੋ ਪ੍ਰੋਗਰਾਮ ਜ਼ਰੂਰ ਹੈ। ਜੇ 5 ਨੂੰ ਹੋਏਗਾ ਤਦ ਵੀ ਅਜੇ ਦਿਨ ਪਏ ਆ, ਸਪਸ਼ਟ ਹੋ ਜਾਏਗੀ ਸਥਿਤੀ। ਜੇ 19 ਨੂੰ ਹੋਏਗਾ ਤਦ ਵੀ ਸਥਿਤੀ ਸਪਸ਼ਟ ਹੋ ਗਈ ਕਿ ਮੁੱਦੇ ਜਿਹੜੇ ਆ, ਮੁੱਦੇ ਚਾਹੇ 5 ਨੂੰ ਹੁੰਦਾ ਤੇ ਚਾਹੇ ਹੁੰਦਾ 19 ਨੂੰ, ਮੁੱਦੇ ਜਿਹੜੇ ਬੜੇ ਸਪਸ਼ਟ ਹੈ। ਮੁੱਦੇ ਕੀ ਆ? ਉਹ ਕਹਿੰਦੇ ਦੇਖੋ ਬਿਜਲੀ ਸੋਧ ਬਿੱਲ ਦੀ ਗੱਲ ਹੈ, ਇਹਦੇ ਲਈ ਉਹ ਮੰਗ ਕਰ ਰਿਹਾ ਕਿ ਪੰਜਾਬ ਸਰਕਾਰ ਇਸ ਨੂੰ ਪੰਜਾਬ ਵਿਧਾਨ ਸਭਾ 'ਚ ਲਿਆ ਕੇ ਰੱਦ ਕਰਨਾ ਚਾਹੀਦਾ ਕਿ ਨਵਾਂ ਸੋਧ ਬਿੱਲ ਅਸੀਂ ਲਾਗੂ ਨਹੀਂ ਕਰਾਂਗੇ। ਹੁਣ ਪੰਜਾਬ ਸਰਕਾਰ ਜ਼ੁਬਾਨੀ ਕਲਾਮੀ ਦਾ ਕਹੀ ਜਾ ਰਹੀ ਹੈ ਕਿ ਇਹਨੂੰ ਪੰਜਾਬ ਵਿਧਾਨ ਸਭਾ 'ਚ ਲਿਆ ਕੇ ਇਸ ਬਿੱਲ ਨੂੰ ਰੱਦ ਕੀਤਾ ਜਾਏਗਾ। ਜੇ ਰੱਦ ਕੀਤਾ ਜਾਂਦਾ ਤਾਂ ਫਿਰ ਇੱਕ ਮੈਸੇਜ ਆਏਗਾ ਕਿ ਸਮੁੱਚਾ ਪੰਜਾਬ ਇਸ ਸੋਧ ਬਿੱਲ ਨੂੰ ਲਾਗੂ ਕਰਨ ਦੇ ਖਿਲਾਫ ਹੈ। ਦੂਜੇ ਪਾਸੇ ਕੇਂਦਰ ਦਾ ਮਾਮਲਾ ਹੈ, ਕੇਂਦਰ ਨੇ ਤਾਂ ਲਿਆਂਦਾ ਹੀ ਹੈ, ਇਸ ਕਰਕੇ ਕੇਂਦਰ ਦੇ ਖਿਲਾਫ ਵੀ ਇਹ ਮਾਮਲਾ ਵੱਡੀ ਪੱਧਰ ਤੇ ਉੱਠ ਰਿਹਾ ਹੈ।
ਜੀ
ਲਗਾਤਾਰ ਕਿਸਾਨ ਪਿਛਲੇ ਦਿਨਾਂ ਸੰਯੁਕਤ ਕਿਸਾਨ ਮੋਰਚੇ ਦਾ ਵੀ ਆਪਾਂ ਜ਼ਿਕਰ ਕਰੀਏ, ਉਹਨਾਂ ਨੇ ਵੀ ਰੈਲੀਆਂ ਕੀਤੀਆਂ, ਜਿਹੜੇ ਪ੍ਰੋਟੈਸਟ ਕੀਤੇ, ਉਹ ਵੀ ਇਹੀ ਗੱਲ ਕਹਿ ਰਹੇ ਕਿ ਜਿਹੜਾ ਬਿਜਲੀ ਸੋਧ ਬਿੱਲ ਹੈ ਵੱਡਾ ਖਤਰਾ ਬਣ ਰਿਹਾ, ਕਿਉਂਕਿ ਇਹਦੇ ਨਾਲ ਜਿਹੜੀਆਂ ਵੀ ਸਬਸਿਡੀਆਂ ਹੈ, ਫਾਰ ਐਗਜ਼ਾਮਪਲ ਮਿਸਾਲ ਦੇ ਤੌਰ ਤੇ ਜਿਹੜੇ ਖੇਤੀ ਟਿਊਬਵੈੱਲ ਹੈ ਉਹਨਾਂ ਨੂੰ ਸਬਸਿਡੀ ਮਿਲਦੀ ਬਿਜਲੀ ਦੇ, ਉਹ ਕਹਿੰਦੇ ਸਮਾਪਤ ਹੋ ਜਾਏਗੀ।
ਹੂੰ ਹਾਂਜੀ ਹਾਂਜੀ
ਇਸੇ ਤਰੀਕੇ ਨਾਲ ਜਿਹੜੇ ਨਿੱਜੀ ਕੰਪਨੀਆਂ ਉਹਨਾਂ ਦਾ ਬੋਲਬਾਲਾ ਹੋ ਜਾਏਗਾ, ਸਖਤੀ ਹੋਏਗੀ। ਇਹਦੇ ਖਿਲਾਫ ਕਿਉਂਕਿ ਕੇਂਦਰ ਅਜੇ ਵਾਪਸ ਲੈਣ ਦੇ ਰੌਂ 'ਚ ਲੱਗਦਾ ਨਹੀਂ ਤੇ ਸੂਬਿਆਂ ਦੇ ਵੱਸ ਦੀ ਗੱਲ ਇਹ ਹੈ ਨਹੀਂ।
ਹੂੰ
ਸੋ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇਸ ਮਾਮਲੇ ਤੇ ਟਕਰਾਅ ਹੋਰ ਵੱਧ ਸਕਦਾ ਹੈ, ਚਾਹੇ ਸਰਵਣ ਸਿੰਘ ਪੰਧੇਰ ਦਾ ਗਰੁੱਪ ਹੈ ਤੇ ਚਾਹੇ ਸੰਯੁਕਤ ਕਿਸਾਨ ਮੋਰਚਾ।
ਜੀ
ਮੰਗਾਂ ਜਾਂ ਲੜਾਈ ਦਾ ਢੰਗ ਤਰੀਕਾ ਵੱਖਰਾ ਵੱਖਰਾ ਹੋ ਸਕਦਾ ਹੈ, ਪਰ ਪੰਜਾਬ ਦੀਆਂ ਤੇ ਕੌਮੀ ਪੱਧਰ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਬਿਜਲੀ ਸੋਧ ਬਿੱਲ ਦਾ ਡਟ ਕੇ ਵਿਰੋਧ ਕਰ ਰਹੀਆਂ।
ਹੂੰ
ਜੀ
ਜੀ ਸੋ ਸਾਹਿਬ, ਅੱਗੇ ਜ਼ਿਕਰ ਕਰਾਂਗੇ ਕਿ ਪੰਜਾਬ ਰੋਡਵੇਜ਼ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਹੜਤਾਲ ਅੱਜ ਪੰਜਵੇਂ ਦਿਨ ਵੀ ਲਗਾਤਾਰ ਜਾਰੀ ਹੈ। ਵੱਖ-ਵੱਖ ਥਾਵਾਂ ਤੇ ਧਰਨੇ ਤੇ ਉਹ ਬੈਠੇ ਹੋਏ ਨੇ, ਹਾਲਾਂਕਿ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਹੋਏ ਨੇ। ਸੋ ਅਜਿਹੇ ਦੇ ਵਿੱਚ ਯਾਤਰੀਆਂ ਦੇ ਲਈ ਬਹੁਤ ਸਮੱਸਿਆਵਾਂ ਨੇ, ਕਿਉਂਕਿ ਉਹਨਾਂ ਨੇ ਇਹ ਵੀ ਕਲੀਅਰ ਕਰ ਦਿੱਤਾ ਕਿ ਜਦੋਂ ਤੱਕ ਅਗਲਾ ਨੋਟਿਸ ਨਹੀਂ ਆਉਂਦਾ ਉਦੋਂ ਤੱਕ ਇਹ ਸੇਵਾਵਾਂ ਠੱਪ ਰਹਿਣਗੀਆਂ। ਜਿਸ ਤਰ੍ਹਾਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਪਹਿਲਾਂ ਹੀ ਜਿਹੜਾ ਬੱਸਾਂ ਹੜਤਾਲਾਂ ਤੇ ਨੇ, ਤਾਂ ਦੂਜੇ ਪਾਸੇ ਹੁਣ ਰੇਲ ਦਾ ਵੀ ਜੇਕਰ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਬੰਦ ਹੈ, ਮੁਸ਼ਕਲ ਜ਼ਰੂਰ ਖੜੀ ਹੋਣੀ ਹੈ। ਪਰ ਪੰਜਾਬ ਸਰਕਾਰ ਨੇ ਹਾਲੇ ਤੱਕ, ਮੁੱਖ ਮੰਤਰੀ ਸਾਹਿਬ ਨੇ ਕਹਿ ਕੇ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ, ਹਾਲੇ ਤੱਕ ਕੋਈ ਗੱਲਬਾਤ ਹੁੰਦੀ ਨਜ਼ਰ ਨਹੀਂ ਆ ਰਹੀ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਐ ਮਾਮਲਾ ਜਦੋਂ ਲੋਕਾਂ ਦਾ ਆਵਾਜਾਈ ਨਾਲ ਸਿੱਧੇ ਤੌਰ ਤੇ ਦੇਖੋ ਜ਼ਿੰਦਗੀ ਜਿਹੜੀ ਹੈਗੀ ਹੈ, ਚਾਹੇ ਬੱਸ ਸਫ਼ਰ ਹੋਵੇ ਚਾਹੇ ਰੇਲ ਸਫ਼ਰ ਹੋਵੇ, ਆਮ ਤੌਰ ਤੇ ਜਿਹੜੇ ਸਧਾਰਨ ਲੋਕ ਹੈਗੇ ਆ ਬੱਸਾਂ ਤੇ ਰੇਲਾਂ ਰਾਹੀਂ ਉਹ ਸਫ਼ਰ ਕਰਦੇ ਆ, ਤੇ ਜੇ ਦੋਨਾਂ ਦੇ ਆਵਾਜਾਈ ਦੇ ਉੱਪਰ ਸਵਾਲੀਆ ਨਿਸ਼ਾਨ ਲੱਗੇ ਤੇ ਇਸ ਤੋਂ ਵੱਡੀ ਬਿਪਤਾ ਕੀ ਹੋ ਸਕਦੀ ਹੈ। ਹੁਣ PRTC, roadways ਜੇ ਇਹਨਾਂ ਦੀਆਂ ਬੱਸਾਂ ਦਾ ਚੱਕਾ ਜਾਮ ਰਹੇਗਾ, ਮੁਲਾਜ਼ਮ ਹੜਤਾਲ ਤੇ ਰਹਿਣਗੇ, ਖੱਜਲ ਖੁਆਰੀ ਤਾਂ ਆਮ ਲੋਕਾਂ ਨੂੰ ਹੋਏਗੀ ਹੋਏਗੀ। ਦੂਜੇ ਪਾਸੇ ਆਪਾਂ ਜਿਹੜੇ ਮੁਲਾਜ਼ਮ ਹੈ, ਜਿਹੜੀਆਂ ਜਥੇਬੰਦੀਆਂ, ਉਹਨਾਂ ਦਾ ਜਿਹੜਾ ਵਿਊ ਪੁਆਇੰਟ ਹੈ ਉਹਨੂੰ ਵੀ ਇਗਨੋਰ ਨਹੀਂ ਕਰ ਸਕਦੇ। ਉਹ ਪਿਛਲੇ ਕਾਫੀ ਲੰਬੇ ਦਿਨਾਂ ਤੋਂ ਇਸ ਮਾਮਲੇ ਤੇ ਨੋਟਿਸ ਵੀ ਦੇ ਰਹੇ ਹੈ, ਚੇਤਾਵਨੀਆਂ ਵੀ ਦੇ ਰਹੇ ਹੈ, ਪਰ ਸਰਕਾਰ ਨੇ ਗੱਲਬਾਤ ਦਾ ਸੱਦਾ ਵੀ ਦਿੱਤਾ। ਆਪਾਂ ਸਾਰੇ ਜਾਣਦੇ ਹਾਂ, ਮੁੱਖ ਮੰਤਰੀ bhagwantmann ਨੇ ਵੀ ਕਿਹਾ ਕਿ ਗੱਲਬਾਤ ਦੀ ਮੇਜ਼ ਤੇ ਆ ਕੇ ਮਾਮਲੇ ਨਿਬੜ ਸਕਦੇ ਆ। ਹੁਣ ਮਾਮਲਾ ਅਜੇ ਕੁਝ ਨਿਬੜਿਆ ਨਹੀਂ। ਪਿਛਲੇ ਦਿਨਾਂ ਜਿਹੜੀ ਗੱਲਬਾਤ ਹੋਈ ਉਹਦੇ ਮੁਤਾਬਕ ਹੀ ਨਾ ਤਾਂ ਸਰਕਾਰ ਨੇ ਜਿਹੜੇ ਕੋਈ ਉਹਨਾਂ ਨਾਲ ਵਾਅਦੇ ਕੀਤੇ ਹੋਣੇ ਆ, ਲੱਗਦਾ ਕਿ ਉਹ ਨੇਪਰੇ ਨਹੀਂ ਚੜ੍ਹੇ। ਇਸ ਕਰਕੇ ਮੁਲਾਜ਼ਮਾਂ ਲਈ ਵੀ ਬੜੀ ਮੁਸ਼ਕਲ ਹੈ ਕਿ ਹੜਤਾਲ ਕਿਸ ਕਦਰ ਵਾਪਸ ਲਈ ਜਾਵੇ। ਸੋ ਟਕਰਾਅ ਦੀ ਸਥਿਤੀ ਬਣੀ ਹੋਈ ਹੈ ਇਸ ਵੇਲੇ। ਰੋਡਵੇਜ਼ ਤੇ PRTC ਦੇ ਜਿਹੜੇ ਕਾਮੇ ਹੈ ਉਹ ਸਰਕਾਰ ਇੱਕ ਦੂਜੇ ਦੇ ਆਹਮਣੋ ਸਾਹਮਣੇ ਹੈ ਤੇ ਖੱਜਲ ਖੁਆਰੀ ਭੁਗਤ ਰਹੀ ਹੈ ਆਮ ਜਨਤਾ, ਕਿਉਂਕਿ ਆਮ ਜਨਤਾ ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, ਕਿਸੇ ਨੇ ਇਮਤਿਹਾਨ ਦੇਣੇ ਹੈ, ਕਿਸੇ ਨੇ ਹਸਪਤਾਲਾਂ ਜਾਣਾ ਹੈ, ਕੋਈ ਵਿਆਹ ਸ਼ਾਦੀਆਂ ਹੈ। ਜਦੋਂ ਟ੍ਰੈਫਿਕ ਜਾਮ ਹੁੰਦਾ ਨਾ, ਫਿਰ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਉਸਦੀ ਮਾਰ 'ਚ ਕਿਹੜੇ ਕਿਹੜੇ ਲੋਕ ਹੁੰਦੇ ਆ। ਕਈ ਵਾਰੀ ਬਹੁਤ ਐਮਰਜੈਂਸੀ ਵਾਲੇ ਮਰੀਜ਼ ਹੁੰਦੇ ਆ ਜਿਨ੍ਹਾਂ ਲਈ ਰਸਤਾ ਹੀ ਬੜਾ ਮੁਸ਼ਕਲ ਹੋ ਜਾਂਦਾ ਹੈ। ਕਈਆਂ ਦੇ ਪਰਿਵਾਰਕ ਜਿਹੜੇ ਸਮਾਗਮ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਲਈ ਜਾਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਈਵਨ ਮੈਂ ਦੇਖਿਆ ਚੰਡੀਗੜ੍ਹ ਜਿਹੜਾ ਬੜਾ ਮਾਡਰਨ ਸਿਟੀ ਆਪਣੇ ਆਪ ਨੂੰ ਆਪਾਂ ਕਹਿੰਦੇ ਹਾਂ, ਜੇ ਚੰਡੀਗੜ੍ਹ 'ਚ ਇੱਕ ਜਗ੍ਹਾ ਤੇ ਵੀ ਕਿਸੇ ਸੜਕ ਤੇ ਜਾਮ ਲੱਗ ਜੇ ਤਾਂ ਸਾਰੇ ਸ਼ਹਿਰ ਦੀ ਆਵਾਜਾਈ ਡਿਸਟਰਬ ਹੋ ਜਾਂਦੀ ਹੈ। ਸੋ ਸਰਕਾਰ ਦਾ ਬਣਦਾ ਹੈ ਕਿ ਮੁਲਾਜ਼ਮਾਂ ਨਾਲ ਗੱਲਬਾਤ ਕਰਕੇ, ਦੇਖੋ ਮਾਮਲਾ ਤਾਂ ਗੱਲਬਾਤ ਦੀ ਮੇਜ਼ ਤੇ ਨਿਬੜੇਗਾ। ਆਪਣੇ ਮੁਲਾਜ਼ਮਾਂ, ਪੰਜਾਬ ਦੇ ਮੁਲਾਜ਼ਮਾਂ ਦੇ ਉਹਨਾਂ ਦੀਆਂ ਵਾਜਬ ਮੰਗਾਂ ਜਿਹੜੀਆਂ ਕਹਿੰਦੇ ਕਿ ਸਾਡੀਆਂ ਸਹੀ ਮੰਗਾਂ, ਸੁਣ ਕੇ ਕੋਈ ਨਾ ਕੋਈ ਹੱਲ ਕੱਢਿਆ ਜਾਣਾ ਚਾਹੀਦਾ। ਟਕਰਾਅ ਨਾ ਤਾਂ ਸੂਬੇ ਦੇ ਹਿੱਤ 'ਚ ਹੈ, ਨਾ ਸਰਕਾਰ ਦੇ ਹਿੱਤ 'ਚ ਹੈ, ਤੇ ਮੁਲਾਜ਼ਮ ਦੇ ਹਿੱਤ 'ਚ ਤਾਂ ਹੋ ਹੀ ਨਹੀਂ ਸਕਦਾ, ਕਿਉਂਕਿ ਉਹ ਪਹਿਲਾਂ ਹੀ ਸੜਕਾਂ ਤੇ ਬੈਠੇ ਹੈ ਤੇ ਉਹਨਾਂ ਦੀਆਂ ਨੌਕਰੀਆਂ ਨੂੰ ਵੀ ਹੱਥ ਪੈ ਰਿਹਾ ਜੀ।
ਜੇ ਆਪਾਂ ਸਿਆਸੀ ਪੱਖ ਤੋਂ ਗੱਲ ਕਰੀਏ ਤਾਂ ਆਪਾਂ ਜਾਣਦੇ ਹਾਂ aamadmiparty ਦੀ ਜਦੋਂ ਲਹਿਰ ਉੱਠੀ ਸੀ ਤਾਂ ਸੋਸ਼ਲ ਮੀਡੀਆ ਤੇ ਇੱਕ ਬੜਾ ਵੱਡਾ ਇੱਕ ਕਾਰਵਾ ਬਣਿਆ ਸੀ, ਜਿਸ ਤੋਂ ਬਾਅਦ aamadmiparty ਵੱਡੀ ਜਿੱਤ ਜਿਹੜੀ ਉਹਨਾਂ ਨੇ ਹਾਸਲ ਕੀਤੀ ਸੀ। ਸੋ ਫਿਲਹਾਲ ਦੀ ਘੜੀ ਹੈ ਇੱਕ ਸੋਸ਼ਲ ਮੀਡੀਆ ਤੇ ਕਲਿੱਪਸ ਵਾਇਰਲ ਹੋਣੀਆਂ ਨੇ, ਜਿਸ ਵਿੱਚ ਮੁੱਖ ਮੰਤਰੀ bhagwantmann ਦੀਆਂ ਪੁਰਾਣੀਆਂ ਕਲਿੱਪਸ ਨੇ, ਜਿਹ 'ਚ ਉਹ ਕਹਿ ਰਹੇ ਨੇ ਕਿ ਅਸੀਂ ਕਦੇ ਧਰਨਾ ਨਹੀਂ ਲੱਗਣ ਦੇਵਾਂਗੇ, ਅਸੀਂ ਧਰਨੇ ਤੋਂ ਪਹਿਲਾਂ ਹੀ ਹੱਲ ਕਰ ਦਾਂਗੇ, ਤੇ ਹੁਣ ਕੰਪੈਰੀਟਿਵਲੀ ਦੂਸਰੀਆਂ ਜਿਹੜੀਆਂ ਨੇ ਸਟੇਟਮੈਂਟਾਂ ਚੱਲ ਰਹੀਆਂ ਨੇ। ਸੋ ਜੇਕਰ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਚੱਲ ਰਹੀਆਂ ਨੇ, ਲੋਕਾਂ ਦੇ ਸਾਹਮਣੇ ਆ ਰਹੀਆਂ ਨੇ, ਲੋਕਾਂ ਦੇ ਦਿਮਾਗ ਦੇ ਵਿੱਚੋਂ ਦੁਬਾਰਾ ਚੀਜ਼ਾਂ ਆ ਰਹੀਆਂ ਨੇ ਕਿ ਕਿਸ ਤਰ੍ਹਾਂ ਦੇ ਬਿਆਨ ਪਹਿਲਾਂ ਸੀ, ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਸਿਆਸੀ ਪੱਖ ਤੋਂ ਵੀ ਪ੍ਰਭਾਵ ਹੈ ਜਿਹੜੀਆਂ ਉਹ aamadmiparty ਤੇ ਪਾ ਸਕਦੀਆਂ ਨੇ।
ਦੇਖੋ, ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਬੜੀ ਛੇਤੀ ਤੇਜ਼ੀ ਨਾਲ ਅਗਲੀ ਪੰਜਾਬ ਵਿਧਾਨ ਸਭਾ ਦੀ ਚੋਣ ਵੱਲ ਵਧ ਰਿਹਾ ਹੈ। 27 ਇਲੈਕਸ਼ਨਸ ਹੋਣਗੀਆਂ ਹੀ ਹੋਣਗੀਆਂ। ਮੈਂ ਅੱਜ ਵੀ ਦੇਖ ਰਿਹਾ ਸੀ ਮੀਡੀਆ 'ਚ ਕਿਸ ਤਰ੍ਹਾਂ ਦੀਆਂ ਟਿੱਪਣੀਆਂ ਆ ਰਹੀਆਂ। ਇੱਕ ਪਾਸੇ ਤਾਂ ਭਾਜਪਾ ਬਾਰੇ ਕਿਹਾ ਜਾ ਰਿਹਾ ਹੈ ਕਿ ਚੋਣਾਂ ਦੇ ਚੱਲਦਿਆਂ ਭਾਜਪਾ ਵੀ ਅਹਿਮ ਮੁੱਦਿਆਂ ਦੇ ਉੱਤੇ ਯੂ ਟਰਨ ਲੈ ਰਹੀ, ਜਿਹੜੇ ਮੁੱਦਿਆਂ ਤੇ ਸਖਤ ਫੈਸਲੇ, ਸਖਤ ਸਟੈਂਡ ਸੀ ਭਾਜਪਾ ਦਾ, ਤੇ ਹੁਣ ਉਹ ਰਵੱਈਆ ਨਰਮ ਪਿਆ। ਇਸੇ ਤਰੀਕੇ ਦੇ ਨਾਲ ਵਿਰੋਧੀ ਧਿਰਾਂ ਦੀ ਆਪਾਂ ਗੱਲ ਕਰਦੇ ਹਾਂ। aamadmiparty ਦਾ ਤੁਸੀਂ ਜ਼ਿਕਰ ਕੀਤਾ ਹੈ। aamadmiparty ਲਈ ਤਾਂ ਸਭ ਤੋਂ ਵੱਡੀ ਚੁਣੌਤੀ ਹੈ, ਕਿਉਂਕਿ ਜਵਾਬਦੇਹੀ ਦੂਜੀਆਂ ਧਿਰਾਂ ਨੇ ਤਾਂ ਵਿਰੋਧ ਹੀ ਕਰਨਾ ਹੈ, ਉਹਨਾਂ ਦਾ ਦੋਸ਼ ਲਗਾਉਣਾ ਹੈ, ਚਾਹੇ congress ਹੈ, ਚਾਹੇ akalidal ਹੈ, ਚਾਹੇ ਭਾਜਪਾ। ਜੇ ਆਪਾਂ ਪੰਜਾਬ ਦਾ ਜ਼ਿਕਰ ਕਰੀਏ ਤਾਂ ਸਭ ਤੋਂ ਵੱਡੀ ਜਵਾਬਦੇਹੀ ਹੋਏਗੀ ਆਮ ਆਦਮੀ ਧਿਰ। ਸੋ ਇਹਨਾਂ ਮਾਮਲਿਆਂ ਦਾ ਅਸਰ ਤਾਂ ਪੈਣਾ ਸੁਭਾਵਿਕ ਹੈ, ਪਰ ਉਮੀਦ ਕਰਦੇ ਹਾਂ ਕਿ ਮਾਮਲੇ ਨਿਬੇੜੇ ਜਾਣਗੇ, ਕਿਉਂਕਿ ਅਕਸਰ ਜਿਹੜਾ ਹੈਗਾ ਹਾਕਮ ਧਿਰ ਕਹਿੰਦੀ ਹੈ ਕਿ ਅਸੀਂ ਲੋਕਾਂ ਦੀ ਗੱਲ ਸੁਣਦੇ ਹਾਂ, ਮੁਸ਼ਕਲਾਂ ਨਾ ਆਉਣ। ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਮੁਲਾਜ਼ਮਾਂ ਦੀ ਕਿੰਨੀ ਕੁ ਗੱਲ ਸੁਣੀ ਜਾਂਦੀ ਹੈ, ਤਾਂ ਕਿ ਮੁਲਾਜ਼ਮਾਂ ਦੀ ਵੀ ਪਰੇਸ਼ਾਨੀ ਨਾ ਹੋਵੇ ਤੇ ਆਮ ਲੋਕਾਂ ਦੀ ਪਰੇਸ਼ਾਨੀ ਵੀ ਘਟੇ।
ਜੀ
ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਸੰਸਦ ਦੇ ਸਰਦ ਰੁੱਤ ਇਜਲਾਸ ਦੀ ਕਰ ਲੈਂਦੇ ਆ। ਅੱਜ ਦੂਸਰਾ ਦਿਨ ਹੈ ਇਜਲਾਸ ਦਾ। ਸੋ ਅਜਿਹੇ ਦੇ ਵਿੱਚ ਵਿਰੋਧੀ ਧਿਰਾਂ ਨੇ ਰੱਜ ਕੇ ਹੰਗਾਮਾ ਕੀਤਾ, ਪ੍ਰਦਰਸ਼ਨ ਹੈ ਜਿਹੜੇ ਉਹ ਵੀ ਵਿਰੋਧੀ ਧਿਰਾਂ ਨੇ ਕੀਤੇ, ਕਿਉਂਕਿ ਉਹਨਾਂ ਕੋਲੇ ਵਿਸ਼ੇ ਬਹੁਤ ਨੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨ ਦੇ ਲਈ। ਸੋ ਅਜਿਹੇ ਦੇ ਵਿੱਚ ਜਿਹੜੇ ਪ੍ਰਿਯੰਕਾ ਗਾਂਧੀ ਨੇ ਉਹ ਕਹਿੰਦੇ ਕਿ ਸਿਹਤਮੰਦ ਲੋਕਤੰਤਰ ਹੈ ਜਿਹੜਾ ਉਹ ਚਰਚਾ ਦੀ ਮੰਗ ਕਰਦਾ। ਸੋ ਬੜੇ ਵਿਸ਼ੇ ਨੇ ਜਿਨ੍ਹਾਂ ਤੇ ਵਿਰੋਧੀ ਧਿਰ ਚਰਚਾ ਕਰਨੀ ਚਾਹੁੰਦਾ ਹੈ, ਪਰ ਫਿਲਹਾਲ ਸਰਕਾਰ ਉਸ ਗੱਲ ਤੇ ਆ ਨਹੀਂ ਰਹੀ। ਸੋ ਕਿਵੇਂ ਦੇਖਦੇ ਹੋ, ਕਿਉਂਕਿ ਹਜੇ ਸਦਨ 19 ਦਸੰਬਰ ਤੱਕ ਚੱਲਣਾ ਹੈ, ਲੰਬਾ ਸਮਾਂ ਹੈਗਾ ਇਸ ਸਮੇਂ।
ਜੋ ਤੁਸੀਂ ਸਵਾਲ ਲਿਆ, ਮੈਂ ਸਮਝਦਾ ਕਿ ਦੇਸ਼ ਲਈ ਬਹੁਤ ਹੀ ਅਨਫੋਰਚੂਨੇਟ ਮਾਮਲਾ ਹੈ ਕਿ ਪਾਰਲੀਮੈਂਟ ਦੇ ਅੰਦਰ ਹਾਕਮ ਅਤੇ ਵਿਰੋਧੀ ਧਿਰਾਂ ਦਾ ਇਸ ਕਦਰ ਟਕਰਾਅ ਹੋ ਜੇ ਕਿ ਸੰਸਦ ਦੀ ਕਾਰਵਾਈ ਠੱਪ ਹੋ ਕੇ ਰਹਿ ਜੇ। ਜੇ ਆਪਾਂ ਪਹਿਲੇ ਦਿਨ ਦੀ ਗੱਲ ਕਰਦੇ ਹਾਂ, ਉਹ ਟਕਰਾਅ ਹੋਇਆ, ਸੰਸਦ ਦੀ ਕਾਰਵਾਈ ਠੱਪ।
ਹੂੰ
ਹੁਣ ਦੂਜੇ ਦਿਨ ਫੇਰ ਉਹ ਟਕਰਾਅ ਦੀ ਸਥਿਤੀ ਬਣੀ ਵੀ ਹੈ। ਆਪਾਂ ਬੀਇੰਗ ਏ ਜਰਨਲਿਸਟ ਅੰਦਾਜ਼ਾ ਲਗਾ ਸਕਦੇ ਹਾਂ, ਜੇ ਸਥਿਤੀ ਬਣੀ ਰਹੀ ਤਾਂ ਲੱਗਦਾ ਪੂਰਾ ਜਿਹੜਾ ਪਾਰਲੀਮੈਂਟ ਸੈਸ਼ਨ ਹੈ ਆਉਣ ਵਾਲੇ ਦਿਨਾਂ ਦਾ ਵੀ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਫਿਰ ਟਕਰਾਅ ਦੀ ਭੇਂਟ ਚੜ੍ਹਦਾ ਨਜ਼ਰ ਆ ਰਿਹਾ, ਕਿਉਂਕਿ ਨਾ ਤਾਂ ਕੇਂਦਰ ਸਰਕਾਰ ਝੁਕਣ ਲਈ ਤਿਆਰ ਹੈ ਤੇ ਵਿਰੋਧੀ ਧਿਰ ਸਮਝਦੇ ਵੀ ਸਾਡੇ ਕੋਲੇ ਹੋਰ ਕੋਈ ਮੌਕਾ ਨਹੀਂ। ਜੇ ਪਾਰਲੀਮੈਂਟ 'ਚ ਨਹੀਂ ਵਿਰੋਧੀ ਧਿਰ ਆਵਾਜ਼ ਉਠਾਏਗੀ ਤਾਂ ਫਿਰ ਸੜਕਾਂ ਤੇ ਜਾ ਕੇ ਉਠਾਏਗੀ। ਲੋਕਾਂ ਦਾ ਚੁਣਿਆ ਹੋਇਆ ਸਦਨ ਹੈ, ਕਰੋੜਾਂ ਕਰੋੜਾਂ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਪਾਰਲੀਮੈਂਟ 'ਚ ਭੇਜਿਆ। ਹਾਲਾਂਕਿ ਸਰਕਾਰ ਭਾਜਪਾ ਦੀ ਹੈ, ਪਰ ਜਿਹੜੇ ਵਿਰੋਧੀ ਆਗੂ ਜਿੱਤ ਕੇ ਆਏ ਹੈ ਉਹ ਵੀ ਤਾਂ ਇਸੇ ਦੇਸ਼ ਦੀ ਨੁਮਾਇੰਦਗੀ ਕਰਦੇ ਆ, ਉਹਨਾਂ ਦੀ ਆਵਾਜ਼ ਕਿਉਂ ਨਾ ਸੁਣੀ ਜਾਵੇ?
ਹੂੰ ਜੀ
ਜਦੋਂ ਸੈਸ਼ਨ ਸ਼ੁਰੂ ਹੋਣਾ ਸੀ, ਉਸ ਤੋਂ ਪਹਿਲਾਂ ਬਕਾਇਦਾ ਹਾਕਮ ਧਿਰ ਨੇ ਮੀਟਿੰਗ ਬੁਲਾਈ। ਮੀਟਿੰਗ ਬੁਲਾ ਕੇ ਕਿਹਾ ਕਿ ਸਹਿਯੋਗ ਦੀ ਗੱਲ ਕਰਾਂਗੇ। ਹੁਣ ਸਹਿਯੋਗ ਇੱਕ ਪਾਸੇ ਦਾ ਹੋ ਨਹੀਂ ਸਕਦਾ। ਕੇਂਦਰ ਕਹੇ ਕਿ ਜੋ ਅਸੀਂ ਚਾਹੁੰਦੇ ਹਾਂ ਉਸੇ ਢੰਗ ਨਾਲ ਚੱਲੇ। ਹੁਣ ਵਿਰੋਧੀ ਧਿਰ ਕੀ ਕਹਿ ਰਹੀ ਆ? ਕਹਿੰਦੇ ਚੋਣਾਂ ਦੀ ਸਿਧਾਈ ਦਾ ਮਾਮਲਾ ਹੈ, 9 ਰਾਜਾਂ ਦੇ 3 ਕੇਂਦਰੀ ਸ਼ਾਸਿਤ ਪ੍ਰਦੇਸ਼ ਹੈ ਜਿਨ੍ਹਾਂ 'ਚ ਸਿਸਟਮ ਚੱਲ ਰਿਹਾ, ਤੇ ਉਹ ਕਹਿ ਰਹੇ ਉੱਥੇ ਬੜੀ ਵੱਡੀ ਪੱਧਰ ਤੇ ਵਿਰੋਧੀ ਧਿਰਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ।
ਹੂੰ ਜੀ।
ਹੁਣ ਫੈਸਲਾ ਕੇਂਦਰ ਨੇ ਲੈਣਾ ਹੈ, ਚੋਣ ਕਮਿਸ਼ਨ ਨੇ ਲੈਣਾ, ਪਰ ਉਹਨਾਂ ਦੀ ਸੁਣਵਾਈ ਤਾਂ ਹੋਣੀ ਚਾਹੀਦੀ ਹੈ ਨਾ।
ਇਸ ਤਰ੍ਹਾਂ ਇਸੇ ਢੰਗ ਨਾਲ ਜਿਹੜੇ ਕਿਸਾਨਾਂ ਦੇ ਮਸਲੇ ਹੈ, ਫਾਰ ਐਗਜ਼ਾਮਪਲ ਪ੍ਰਦੂਸ਼ਣ ਦਾ ਵੱਡਾ ਮਾਮਲਾ ਹੈ, ਪੰਜਾਬ ਲਗਾਤਾਰ ਕਹਿੰਦਾ ਆ ਰਿਹਾ ਕਿ ਸਾਡਾ ਕੋਈ ਯੋਗਦਾਨ ਨਹੀਂ। ਹੁਣ ਅੱਜ ਦਾ ਹੀ ਜੇ ਆਪਾਂ ਜ਼ਿਕਰ ਕਰੀਏ ਤਾਂ ਅੱਜ ਜਿਹੜੀ ਇੱਕ ਕੇਂਦਰ ਦੀ ਰਿਪੋਰਟ ਆਈ ਹੈ, ਉਹਦੇ ਮੁਤਾਬਕ ਪੰਜਾਬ ਦੇ ਜਿਹੜੇ ਸਾਰੇ ਜ਼ਿਲ੍ਹੇ ਜਿਹੜੇ ਹੈਗੇ ਕੌਮੀ ਪੱਧਰ ਜਿਹੜੇ ਪ੍ਰਦੂਸ਼ਣ ਨਾਲ ਸੰਬੰਧਿਤ ਜ਼ਿਲ੍ਹੇ ਹੈ, ਉਹਨਾਂ 10 ਜ਼ਿਲ੍ਹਿਆਂ ਤੋਂ ਹੇਠਾਂ, ਯਾਨੀ 10 ਜ਼ਿਲ੍ਹੇ ਪੰਜਾਬ ਤੋਂ ਟੌਪ ਕਰ ਗਏ, ਚਾਹੇ ਮੱਧ ਪ੍ਰਦੇਸ਼ ਹੈ, ਚਾਹੇ ਰਾਜਸਥਾਨ ਹੈ, ਚਾਹੇ ਯੂਪੀ ਹੈ। ਪੰਜਾਬ ਉਹਨਾਂ ਤੋਂ ਹੇਠਾਂ, ਪਰ ਬਦਨਾਮੀ ਪੰਜਾਬ ਦੀ ਹੁੰਦੀ ਹੈ। ਹੁਣ ਪੰਜਾਬ ਦਾ ਜੇ 11ਵੇਂ ਨੰਬਰ ਤੇ ਜ਼ਿਲ੍ਹਾ ਹੈ ਤਾਂ ਤਰਨਤਾਰਨ ਹੈ, 12ਵੇਂ ਨੰਬਰ ਤੇ ਹੈ ਤਾਂ ਸੰਗਰੂਰ ਹੈ, ਤੇ ਉਸ ਤੋਂ ਬਾਅਦ ਬਾਕੀ ਸਾਰੇ ਜ਼ਿਲ੍ਹੇ ਹੇਠਾਂ ਹੈ।
ਜੀ।
ਸੋ ਇਹ ਇਸ ਮੁੱਦੇ ਦੇ ਉੱਤੇ ਜਿਹੜਾ ਜਦੋਂ ਪਾਰਲੀਮੈਂਟ 'ਚ ਮਾਮਲਾ ਆਉਂਦਾ ਹੈ, ਪੰਜਾਬ ਦੇ ਪਾਰਲੀਮੈਂਟ ਮੈਂਬਰ ਬੋਲਣਾ ਚਾਹੁੰਦੇ ਹੁੰਦੇ ਆ, ਪੰਜਾਬ ਦੀ ਆਵਾਜ਼ ਉੱਚੀ ਚੁੱਕਣਾ ਚਾਹੁੰਦੇ ਆ।
ਹੂੰ
ਜਦੋਂ ਪਾਰਲੀਮੈਂਟ ਦਾ ਸੈਸ਼ਨ ਹੀ ਨਹੀਂ ਹੋਏਗਾ ਤਾਂ ਉੱਥੇ ਗੱਲ ਕੌਣ ਕਰੇਗਾ ਪੰਜਾਬ ਦੀ? ਇਵੇਂ ਜਿਵੇਂ ਬਾਕੀ ਸੂਬਿਆਂ ਦੀ ਗੱਲ ਹੈ ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਥੋੜਾ ਹੀ ਸਮਾਂ ਜਿਹੜਾ ਰਹਿ ਗਿਆ ਉਹ ਪ੍ਰੋਗਰਾਮ ਦਾ, ਅੱਗੇ ਚਰਚਾ ਜਿਹੜੀ ਉਹ ਕਰ ਲੈਣੀ ਕਿ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਕਿ ਚੰਡੀਗੜ੍ਹ ਤੇ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਮੀਂਹ ਹੈ, ਮਾਫ ਕਰਨਾ, ਸੀਤ ਲਹਿਰ ਹੈ ਜਿਹੜੀ ਉਹ ਵੱਧ ਸਕਦੀ ਹੈ ਤੇ ਧੁੰਦ ਹੈ ਜਿਹੜੀ ਉਹ ਵੀ ਪਏਗੀ। ਹਾਲਾਂਕਿ ਇਸ ਵਾਰ ਮੀਂਹ ਬਹੁਤ ਘੱਟ ਪਏ ਨੇ, ਕਿਵੇਂ ਦੇਖਦੇ ਹੋ ਇਸ ਨੂੰ?
ਪ੍ਰਭ, ਬੜਾ ਅਹਿਮ ਸਵਾਲ ਹੈ, ਕਿਉਂਕਿ ਮੈਂ ਜਿਹੜੇ ਮੌਸਮ ਵਿਭਾਗ ਦੇ ਮਾਹਰ ਹੈ, ਗੈਰ ਰਸਮੀ ਤੌਰ ਤੇ ਇੱਕ ਦੋ ਵਾਰ ਮੌਕਾ ਮਿਲਿਆ ਉਹਨਾਂ ਨਾਲ ਗੱਲਬਾਤ ਕਰਨ ਦਾ। ਕਹਿੰਦੇ ਕਿਹਾ ਜਾ ਰਿਹਾ ਕਿ ਇਸ ਵਾਰ ਜਿਹੜੀ ਸਰਦੀ ਹੈ ਉਹ ਬਹੁਤ ਹੀ ਕੜਾਕੇਦਾਰ ਸਰਦੀ, ਯਾਨੀ ਪਿਛਲੇ ਕਈ ਸਾਲਾਂ ਦੇ ਮੁਕਾਬਲੇ 'ਚ ਭਿਆਨਕ ਠੰਡ ਪੈਣ ਜਾ ਰਹੀ ਹੈ। ਇਹਦੀ ਰਿਪੋਰਟ ਜਿਹੜੀ ਅੱਜ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਇੱਕ ਅੰਸ਼ ਜਿਹੜਾ ਸਾਹਮਣੇ ਆਇਆ ਕਿ ਚਲੋ ਇਹ ਤਾਂ 2-3 ਦਿਨ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਚੰਡੀਗੜ੍ਹ 'ਚ ਸ਼ੀਤ ਲਹਿਰ ਚੱਲੇਗੀ, ਪਰ ਸਮੁੱਚੀ ਸਰਦੀ ਵੀ ਐਤਕੀ ਵਧੇਰੇ ਲੰਬਾ ਪਏਗੀ ਔਰ ਵਧੇਰੇ ਖਤਰਨਾਕ ਸਰਦੀ ਆ ਸਕਦੀ ਹੈ। ਜਦੋਂ ਸਰਦੀ ਵਧੇਰੇ ਖਤਰਨਾਕ ਹੁੰਦੀ ਹੈ ਤਾਂ ਫਸਲਾਂ ਲਈ ਵੀ ਕੋਈ ਅੱਛੀ ਨਹੀਂ, ਮਾਰੂ ਹੁੰਦੀ ਹੈ। ਇਸ ਤਰ੍ਹਾਂ ਬੱਚਿਆਂ ਲਈ, ਬਜ਼ੁਰਗਾਂ ਲਈ, ਵੈਸੇ ਤਾਂ ਜ਼ਿੰਦਗੀ ਦੇ ਹਰ ਸ਼ੋਬੇ ਲਈ, ਹਰ ਖੇਤਰ ਦੇ ਲਈ ਕੋਈ ਵੀ ਚਾਹੇ ਮਾਰੂ ਗਰਮੀ ਹੈ ਚਾਹੇ ਮਾਰੂ ਸਰਦੀ ਹੈ, ਨੁਕਸਾਨ ਹੀ ਕਰਦੀ ਹੈ। ਪਰ ਹੁਣੇ ਤੋਂ ਹੀ ਇਸ ਦੇ ਟਾਕਰੇ ਦੇ ਲਈ ਆਪਣੇ ਆਪਣੇ ਢੰਗ ਤਰੀਕੇ ਨਾਲ ਬਚਾਅ ਦਾ ਇੰਤਜ਼ਾਮ ਕਰਨਾ ਚਾਹੀਦਾ ਹੈ ਕਿ ਠੰਡ 'ਚ ਕਿਵੇਂ ਨਿਕਲਣਾ ਚਾਹੀਦਾ ਹੈ, ਬਾਹਰ ਘਰੋਂ ਕਦੋਂ ਜਾਣਾ ਚਾਹੀਦਾ ਹੈ। ਖਾਸ ਤੌਰ 'ਤੇ ਜਦੋਂ ਬਾਹਰ ਧੁੰਦ ਦੇ ਮੌਸਮ 'ਚ ਬਾਹਰ ਨਿਕਲਦੇ ਆ, ਜਿੱਦਾਂ ਦੇ ਬਦਕਿਸਮਤੀ ਨਾਲ ਹਾਦਸੇ ਹੁੰਦੇ ਬਹੁਤ ਵੱਡੀ ਪੱਧਰ 'ਤੇ, ਪਰਿਵਾਰਾਂ ਦਾ ਨੁਕਸਾਨ ਹੁੰਦਾ, ਦੇਸ਼ ਦਾ ਨੁਕਸਾਨ ਹੁੰਦਾ।
ਜੀ ਜੀ।
ਸੋ ਐਤਕੀ ਦੀ ਸਰਦੀ ਵੱਡਾ ਇੱਕ ਟਾਕਰੇ ਦਾ ਸੁਨੇਹਾ ਲੈ ਕੇ ਆ ਰਹੀ ਹੈ।
ਹੂੰ
ਆਪਣੇ ਆਪਣੇ ਢੰਗ ਨਾਲ ਸਾਰਿਆਂ ਨੂੰ ਆਪਣੇ ਬਚਾਅ ਲਈ ਬਚਾਅ ਕਰਨਾ ਚਾਹੀਦਾ ਔਰ ਦੇਸ਼ ਦਾ ਬਚਾਅ ਵੀ ਇਸੇ ਬਚਾਅ ਦੇ ਨਾਲ ਹੀ ਜੁੜਿਆ ਹੋਇਆ ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਯੈਲੋ ਅਲਰਟ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਚੰਡੀਗੜ੍ਹ ਤੇ ਪੰਜਾਬ ਦੇ ਲਈ ਮੌਸਮ ਵਿਭਾਗ ਦੇ ਵੱਲੋਂ। ਸੋ ਆਪਣਾ ਜਿਹੜਾ ਬਚਾਅ ਉਹ ਜ਼ਰੂਰ ਰੱਖੋ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੁੱਕੀ ਠੰਡ ਜਿਹਨੂੰ ਆਪਾਂ ਕਹਿੰਦੇ ਹਾਂ ਅਕਸਰ ਉਹ ਵੱਧ ਰਹੀ ਹੈ, ਜਿਸ ਕਰਕੇ ਬਿਮਾਰੀਆਂ ਨੇ ਜਿਹੜੀਆਂ ਉਹ ਵਧਣ ਦਾ ਖਦਸ਼ਾ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।